ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਦਾ ਸਮਾਣਾ ਪਹੁੰਚਣ ਤੇ ਉਹਨਾਂ ਦਾ ਸੈਲਰ ਮਾਲਕਾਂ ਵੱਲੋਂ ਅਤੇ ਹੋਰ ਸ਼ਹਿਰੀ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ ਹੈ। ਔਰ ਇਸ ਮੌਕੇ ਤੇ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਖਰੀਦ ਦੇ ਮੁਕੰਮਲ ਪ੍ਰਬੰਧ ਕਰ ਲਏ ਗਏ ਮੰਡੀਆਂ ਦੇ ਵਿੱਚ ਅਤੇ ਜਿਹੜੇ ਪਿੰਡਾਂ ਕੀ ਲਿੰਕ ਰੋਡ ਹੈ, ਉਹ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰ ਬਣਾ ਦੇਗੀ। ਲੇਕਿਨ ਉਹਨਾਂ ਨੇ ਕੇਂਦਰ ਸਰਕਾਰ ਤੇ ਹਮਲਾ ਕਰਦੇ ਕਿਹਾ ਕਿ ਕੇਂਦਰ ਸਰਕਾਰ ਨੇ ਜਿਹੜਾ ਆਰਡੀਐਫ ਦਾ ਫੰਡ ਹੈ, ਉਹ ਜਾਰੀ ਨਹੀਂ ਕੀਤਾ, ਜਿਸ ਕਰਕੇ ਪੰਜਾਬ ਸਰਕਾਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਉਹਨਾਂ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਕੈਂਪ ਲਾ ਰਹੇ ਬੀਜੇਪੀ, ਉਹਨਾਂ ਕੈਂਪਾਂ ਦੇ ਵਿੱਚ ਉਹਨੂੰ ਬੰਦ ਕਰਾਇਆ ਜਾ ਰਿਹਾ ਹੈ ਅਤੇ ਪੁਲਿਸ ਭੇਜੀ ਜਾ ਰਹੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹ ਮਗਰਮੱਛ ਕੇ ਹੰਝੂ ਬਹਾ ਰਹੀ ਹੈ ਬੀਜੇਪੀ, ਪੰਜਾਬ ਦੀ ਹਿਤੈਸ਼ੀ ਨਹੀਂ ਹੈ, ਪੰਜਾਬ ਦੇ ਨੂੰ ਨੁਕਸਾਨ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ। ਇਸ ਤਰ੍ਹਾਂ ਕੇ ਦੋਸ਼ ਵੀ ਉਹਨਾਂ ਵੱਲੋਂ ਕੇਂਦਰ ਸਰਕਾਰ ਤੇ ਲਾਏ ਗਏ। ਲੇਕਿਨ ਉਹਨਾਂ ਨੇ ਵਿਸ਼ਵਾਸ ਦਿਵਾਇਆ, ਕਿਸਾਨਾਂ, ਵਪਾਰੀਆਂ ਅਤੇ ਮਜ਼ਦੂਰਾਂ ਨੂੰ ਦਾਣਾ ਮੰਡੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਆਉਣ ਵਾਲੇ ਵਕਤ ਵਿੱਚ ਨਹੀਂ ਕਰਨਾ ਪਵੇਗਾ।
ਸਾਡੀਆਂ ਪੂਰੀਆਂ ਤਿਆਰੀਆਂ ਨੇ। ਐਤਕੀ ਅਸੀਂ ਨੇ ਮਾਨ ਸਾਹਿਬ ਨੇ ਤਿੰਨ ਮੈਂਬਰਾਂ ਦੀ ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਹੈ, ਤਾਂ ਕਿ ਪਿਛਲੇ ਸਾਲ ਜਿਸ ਤਰ੍ਹਾਂ ਜੀਰੀ ਚੱਕਣ ਦੇ ਵਿੱਚ ਪ੍ਰੋਬਲਮ ਆਈ ਸੀਗੀ, ਉਹ ਨਾ ਆਵੇ, ਔਰ ਉਹਦੇ ਵਾਸਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਪਰੰਤੂ ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਿੰਨੀ ਗੋਦਾਮਾਂ ਦੇ ਵਿੱਚ ਮਾਲ ਪਿਆ ਚਾਵਲ ਮਿਲਿੰਗ ਹੋਣ ਤੋਂ ਬਾਅਦ ਔਰ ਜਿੰਨਾ ਮਾਲ ਸ਼ੈਲਰਾਂ 'ਚ ਪਿਆ, ਉਹਨੂੰ ਜਲਦੀ ਤੋਂ ਜਲਦੀ ਚੁਕਵਾਉਣ, ਕਿਉਂਕਿ ਸਾਰਾ ਮਾਲ ਐਫ ਸੀ ਆਈ ਦੀ ਪ੍ਰਾਪਰਟੀ ਹੈ, ਕੇਂਦਰ ਸਰਕਾਰ ਦੀ ਪ੍ਰਾਪਰਟੀ ਹੈ। ਪੰਜਾਬ ਦੇ ਜਿਹੜੇ ਗੋਦਾਮ ਨੱਕੋ ਨੱਕ ਭਰੇ ਪਏ ਨੇ। ਅਸੀਂ ਮੋਦੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਮਾਲ ਚੁਕਵਾਉਣ, ਤਾਂ ਕਿ ਪੈਡੀ ਸੀਜ਼ਨ ਦੇ ਵਿੱਚ ਜੀਰੀ ਖਰੀਦਣ ਤੋਂ ਬਾਅਦ, ਮਿਲਿੰਗ ਤੋਂ ਬਾਅਦ ਸਾਡੇ ਆੜ੍ਹਤੀ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਮਾਲ ਰੱਖਣ ਦੇ ਵਿੱਚ ਔਰ ਖਰੀਦ ਫਰੋਖਤ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ ਕਿ ਕੇਂਦਰ ਦੀ ਹੀ ਮੋਦੀ ਸਰਕਾਰ ਨੇ ਸਾਡਾ ਤਕਰੀਬਨ ਨੌ ਹਜ਼ਾਰ ਕਰੋੜ ਰੁਪਇਆ ਹੋ ਗਿਆ ਰੂਰਲ ਡਿਵੈਲਪਮੈਂਟ ਦਾ ਫੰਡ, ਜਿਹੜਾ ਸਾਰੀਆਂ ਲਿੰਕ ਰੋਡ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ, ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ। ਮੰਡੀਆਂ ਦੇ ਫੜ ਬਣਨੇ ਨੇ, ਸ਼ੈੱਡ ਬਣਨੇ ਨੇ, ਹੋਰ ਸਹੂਲਤਾਂ ਮੰਡੀ ਦੇ ਵਿੱਚ ਜੋ ਮਿਲਣੀਆਂ ਨੇ ਉਹ ਉਸੇ ਪੈਸੇ ਨਾਲ ਮਿਲਣੀਆਂ ਨੇ। ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੋਦੀ ਸਾਹਿਬ ਨੇ ਸਾਡਾ ਉਹ ਪੈਸਾ ਵੀ ਰੋਕ ਰੱਖਿਆ ਔਰ ਸਾਨੂੰ ਕੋਈ ਵੀ ਪੈਕੇਜ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ। ਇਸ ਦੇ ਬਾਵਜੂਦ ਅਸੀਂ ਤਕਰੀਬਨ ਨਾਬਾਰਡ ਤੋਂ ਕੁਝ ਪੈਸੇ ਲੈ ਕੇ ਅਠਾਰਾਂ ਸੌ ਕਰੋੜ ਦਾ ਲੋਨ ਕਰਵਾਇਆ, ਉਹਦੇ ਨਾਲ ਅਸੀਂ ਲਿੰਕ ਰੋਡ ਦੀ ਮੁਰੰਮਤ ਕਰਵਾ ਰਹੇ ਹਾਂ। ਬਹੁਤ ਜਲਦੀ ਸਾਰੇ ਪੰਜਾਬ 'ਚ ਜਿਹੜੀਆਂ ਪਿਛਲੇ ਨੌ ਸਾਲਾਂ ਤੋਂ ਸੜਕਾਂ ਨਹੀਂ ਬਣੀਆਂ, ਉਹਨਾਂ ਦੀ ਮੁਰੰਮਤ ਦੇ ਕੰਮ ਚਾਲੂ ਹੋ ਜਾਣਗੇ ਔਰ ਠੇਕੇ ਇਹਦੇ ਦਿੱਤੇ ਜਾ ਚੁੱਕੇ ਨੇ, ਸਾਰੇ ਟੈਂਡਰ ਖੁੱਲ੍ਹ ਚੁੱਕੇ ਨੇ। ਉਹ ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਦੀ ਨੰਬਰ ਇੱਕ ਦੁਸ਼ਮਣ ਜਮਾਤ ਹੈ। ਜਿਹੜੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ, ਪੰਜਾਬ ਦਾ ਨੌ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ, ਉਹ ਸਾਡੇ ਆੜ੍ਹਤੀ ਭਰਾਵਾਂ ਵਾਸਤੇ, ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ, ਪਿੰਡਾਂ ਦੀਆਂ ਲਿੰਕ ਸੜਕਾਂ ਵਾਸਤੇ ਬਣਨਾ, ਉਹ ਤਾਂ ਦੇ ਨਹੀਂ ਰਹੇ। ਇਹ ਮਗਰਮੱਛ ਦੇ ਹੰਝੂ ਗੇਰ ਰਹੇ ਨੇ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹਨਾਂ ਨੇ ਗਿਆਰਾਂ ਲੱਖ ਜਿਹੜੇ ਰਾਸ਼ਨ ਕਾਰਡ ਲੋਕਾਂ ਨੂੰ ਰਾਸ਼ਨ ਮਿਲਦਾ ਕੇਂਦਰ ਸਰਕਾਰ ਵੱਲੋਂ ਮਿਲਦਾ ਉਹ ਰਾਸ਼ਨ ਕੱਟਣ ਦਾ ਵੀ ਨੋਟਿਸ ਪੰਜਾਬ ਸਰਕਾਰ ਨੂੰ ਭੇਜਤਾ। ਗਿਆਰਾਂ ਲੱਖ ਦਾ ਮਤਲਬ ਹੈ ਕਿ ਜੇ ਉਹਦੇ ਨਾਲ ਤੁਸੀਂ ਪੰਜ ਬੰਦੇ ਵੀ ਇੱਕ ਨਾਲ ਇਫੈਕਟ ਹੋਣ ਤਾਂ ਪਚਵੰਜਾ ਲੱਖ ਬੰਦੇ ਇਫੈਕਟ ਹੁੰਦੇ ਨੇ। ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਸਿਰਫ ਮਗਰਮੱਛ ਦੇ ਹੰਝੂ ਬਹਾ ਰਹੀ ਹੈ ਅੱਜ, ਕਿਉਂਕਿ ਇਲੈਕਸ਼ਨ ਅੱਗੇ ਸਤਾਈ ਦੀ ਹੈਗੀ। ਇਹ ਸਾਢੇ ਤਿੰਨ ਸਾਲ ਤੋਂ ਸੁੱਤੇ ਪਏ ਨੇ ਕੇਂਦਰ 'ਚ, ਗਿਆਰਾਂ ਸਾਲ ਹੋ ਗਏ ਮੋਦੀ ਸਾਹਿਬ ਨੂੰ। ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕਿ ਪੰਜਾਬ ਨੂੰ ਇੱਕ ਰੁਪਈਆ ਵੀ ਦੱਸਣ, ਕੋਈ ਪੈਕੇਜ ਦਿੱਤਾ? ਪੰਜਾਬ ਦੇ ਵਿੱਚ ਪਿਛਲੇ ਸਾਲ ਹੜ੍ਹ ਆਏ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਘੱਟੋ ਘੱਟ ਪੰਦਰਾਂ ਹਜ਼ਾਰ ਕਰੋੜ ਦਾ ਪੈਕੇਜ ਦਿਓ, ਐਡਾ ਵੱਡਾ ਨੁਕਸਾਨ ਹੋਇਆ, ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ। ਬਾਰਡਰ ਦੀ ਜਿਹੜੀ ਰਾਖੀ ਵਾਸਤੇ ਕਿੰਨਾ ਖਰਚਾ ਹੋ ਰਿਹਾ ਹੈ, ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇ ਰਹੇ। ਔਰ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਜ ਮਗਰਮੱਛ ਵਾਲੇ ਹੰਝੂ ਬਹਾ ਰਹੇ ਨੇ ਔਰ ਇਹ ਅਡਾਨੀ ਅੰਬਾਨੀਆਂ ਨੂੰ ਸਹੂਲਤਾਂ ਦੇਣ ਵਾਸਤੇ ਸਿਰਫ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿਹੜੇ ਆਮ ਕਿਰਤੀ ਲੋਕ ਨੇ, ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਡੇ ਵਪਾਰੀ ਨੇ, ਉਹਨਾਂ ਛੋਟੇ ਵਪਾਰੀਆਂ ਪ੍ਰਤੀ ਇਹਨਾਂ ਦਾ ਕੋਈ ਹਿੱਤ ਨਹੀਂ। ਇਹ ਵੱਡੇ ਕਾਰਪੋਰੇਟ ਨੂੰ ਪਾਲਣ ਵਾਲੀ ਸਰਕਾਰ ਹੈ ਔਰ ਇਹਦਾ ਨਤੀਜਾ ਇਹ ਹੈ ਕਿ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਤਕਰੀਬਨ ਪੱਚੀ ਲੱਖ ਕਰੋੜ ਰੁਪਈਆ ਇਹਨਾਂ ਨੇ ਵੱਡੇ ਕਾਰਪੋਰੇਟ ਦਾ ਜਿਹੜਾ ਕਰਜ਼ਾ ਉਹ that clear ਕਰਤਾ, ਮਾਫ ਕਰਤਾ। ਔਰ ਸਾਡੇ ਪੰਜਾਬ ਨੂੰ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਬਾਨਵੇਂ ਹਜ਼ਾਰ ਹੈ, ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਕਰਜ਼ਾ ਪੰਜ ਹਜ਼ਾਰ ਕਰੋੜ ਹੈ, ਉਹ ਵੀ ਨਹੀਂ ਮਾਫ ਕੀਤਾ। ਹਾਂ ਜੀ ਹਾਂ, ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ, ਹਰ ਪਾਸੇ ਸਾਡੀਆਂ ਸਾਰੀਆਂ ਡਿਊਟੀਆਂ ਲੱਗੀਆਂ ਜਾ ਚੁੱਕੀਆਂ ਨੇ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਸਾਡੇ ਕਿਸਾਨ ਭਰਾਵਾਂ ਨੂੰ, ਨਾ ਆੜ੍ਹਤੀ ਭਰਾਵਾਂ ਨੂੰ ਕਿਸੇ ਲੈਵਲ ਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ। ਔਰ ਮਜ਼ਦੂਰ ਭਰਾਵਾਂ ਵਾਸਤੇ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਅਸੀਂ ਕੱਲ੍ਹ ਹੀ ਫੈਸਲਾ ਕੀਤਾ ਕਿ ਉਹਨਾਂ ਦੀ ਜਿਹੜੀ ਮਜ਼ਦੂਰੀ ਹੈ ਉਹ ਦਸ ਪਰਸੈਂਟ ਵਧਾਈ ਹੈ। ਸਾਰੀਆਂ ਮਜ਼ਦੂਰ ਜਥੇਬੰਦੀਆਂ ਦੀ ਇਹੀ ਮੰਗ ਸੀ, ਅਸੀਂ ਸੌ ਪਰਸੈਂਟ ਉਹਨਾਂ ਦੀ ਮੰਗ ਪੂਰੀ ਕੀਤੀ।
ਠੀਕ ਹੈ ਸਰ।
ਹਾਂਜੀ, ਜਿਹੜੇ ਫਲੱਡ ਆਏ ਨੇ, ਸਾਡੇ ਕੰਟਰੋਲ ਰੂਮ ਬਣਾਇਆ ਹੋਇਆ, ਪੰਜ ਮੰਤਰੀਆਂ ਦਾ ਡੈਲੀਗੇਟ ਉੱਥੇ ਬੈਠਾ ਪੱਕੇ ਤੌਰ ਤੇ, ਤਿੰਨ ਮਿਨਿਸਟਰ ਫੀਲਡ ਦੇ ਵਿੱਚ ਜਾ ਕੇ ਰਿਪੋਰਟ ਕਰ ਰਹੇ ਨੇ। ਜਿੱਥੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਜਿੱਥੇ ਕੋਈ ਹੋਰ ਮਦਦ ਦੀ ਲੋੜ ਹੈ, ਸਰਕਾਰ ਵੱਲੋਂ ਤੁਰੰਤ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.